ਜਿਹੜੇ ਤੇਰੇ ਨਾਂ ਭੇਡਾਂ ਨੇ ਜਣੀਆਂ ਉਹ ਖੁਸ਼ ਹੋ ਜਾਣਗੇ ਲੈ ਕੋਤਮਾਨ ਨੇ ਜੀ ਕਹਿਤਾ ਇਹਦਾ ਹੱਲ ਹੋ ਜੂਗਾ ਇਹ ਕੱਲਾ ਕਹਿਣ ਕਹਿਣ ਜੋਗੀ ਐ ਹੱਲ ਨਹੀਂ ਕੁਛ ਨਹੀਂ ਕਰਨਾ ਡਰਾਮੇ ਕਰਨੇ ਆ ਕੱਲੇ ਫਿਰ ਅੱਜ ਲੱਖਾ ਗਿਆ ਤੀ ਸਵਾਲ ਕਰਨਾ ਸਾਹਮਣੇ ਖੜ ਕੇ ਸਵਾਲਾਂ ਦੇ ਜਵਾਬ ਦੇ ਗ੍ਰਿਫਤਦਾਰੀਆਂ ਕਿਉਂ ਕਰਾਉਣਾ ਪ੍ਰਸ਼ਾਸਨ ਨੂੰ ਕਿਉਂ ਵਰਤਦਾ ਜੇ ਜ਼ੁਰਤ ਹੈ ਤਾਂ ਸਾਹਮਣੇ ਖੜ ਅੱਖਾਂ ਚ ਅੱਖਾਂ ਪਾ ਕੇ ਜਵਾਬ ਦੇ ਕਿ ਮੈਂ ਆ ਕੀਤੇ ਤਿੰਨ ਸਾਲਾਂ ਚ ਮੈਂ ਬੁੱਢੇ ਨਾਲੇ ਨੂੰ ਬੰਦ ਕਰਨ ਲੱਗਿਆ 10 ਕਹਿ ਲੋਕਾਂ ਨੂੰ ਕੱਲੇ ਬਿਆਨਾਂ ਨਾਲ ਨਹੀਂ ਭਗੰਤਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਕੱਲੇ ਬਿਆਨਾਂ ਨਾਲ ਨਹੀਂ ਬਿਆਨਾਂ ਨਾਲ ਤੇਰੀਆਂ ਭੇਡਾਂ ਖੁਸ਼ ਹੋ ਸਕਦੀਆਂ ਨੇ ਪਰ ਪੰਜਾਬ ਨਹੀਂ ਬਚ ਸਕਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੇ ਲੋਕੋ ਜਿਹੜਾ ਤੁਸੀਂ ਮੁੱਖ ਮੰਤਰੀ ਬਣਾਇਆ ਉਹਦਾ ਦੋਗਲਾ ਚਿਹਰਾ ਬਿਲਕੁਲ ਹੀ ਸਾਹਮਣੇ ਆ ਚੁੱਕਿਆ ਉਹ ਸਿਰਫ ਬਿਆਨਬਾਜ਼ੀ ਦੇ ਸਕਦਾ ਹੈ ਉਹ ਸਿਰਫ ਚੁਟਕਲੇ ਸੁਣਾ ਸਕਦਾ ਹੈ ਇਹ ਬਿਲਕੁਲ ਸਿੱਧ ਹੋ ਗਿਆ ਸਾਨੂੰ ਤਾਂ ਪਤਾ ਲੱਗ ਗਿਆ ਕਿ ਯਾਰ ਬੰਦੇ ਕੋਲੇ ਆਹ ਲਾ ਲੋ ਵੀ ਦਿਮਾਗ ਹੈ ਦਿਮਾਗ ਦੇ ਵਿੱਚੋਂ ਬਸ ਚੁਟਕਲੇ ਘੜ ਲੈਂਦਾ ਤੇ ਸਾਹਮਣੇ ਬੈਠੇ ਲੋਕ ਤਾੜੀਆਂ ਮਾਰਦੇ ਆ ਤੇ ਇਹਦਾ ਕੰਮ ਚੱਲੀ ਜਾਂਦਾ ਪਰ ਪੰਜਾਬ ਦੇ ਲੋਕੋ ਤੁਸੀਂ ਕਦੋਂ ਸਮਝੋਗੇ ਪੰਜਾਬ ਦੇ ਲੋਕੋ ਅੱਜ ਤੁਹਾਡੇ ਲਈ ਜਿਹੜੇ ਕਾਲੇ ਪਾਣੀਆਂ ਨਾਲ ਕੈਂਸਰ ਹੋ ਰਿਹਾ ਉਹਦੇ ਸਵਾਲ ਜਵਾਬ ਕਰਨ ਦੇ ਲਈ ਲੱਖਾਂ ਸਦਾਣਾ ਵਿਧਾਨ ਸਭਾ ਦੇ ਬਾਹਰ ਗਿਆ ਸੀ ਤੇ ਪ੍ਰਸ਼ਾਸਨ ਨੇ ਗ੍ਰਿਫਤਾਰ ਕਰ ਲਿਆ ਪਤਾ ਹੀ ਹੁੰਦਾ ਹੈ ਕਿ ਲੱਖੇ ਤੋਂ ਇਹ ਭੱਜਦੇ ਆ ਉਹਦੇ ਸਵਾਲਾਂ ਦੇ ਜਵਾਬ ਇਹਨਾਂ ਕੋਲੋਂ ਦੇ ਨਹੀਂ ਹੁੰਦੇ ਤੇ ਪਹਿਲਾਂ ਹੀ ਕਹਿ ਕੇ ਇਹ ਪ੍ਰਸ਼ਾਸਨ ਨੂੰ ਗ੍ਰਿਫਤਾਰ ਕਰਾ ਲੈਂਦੇ ਆ ਤੇ ਸ਼ਾਮ ਨੂੰ ਛੱਡ ਦਿੰਦੇ ਆ ਮੈਂ ਪੁੱਛਣਾ ਚਾਹਣਾ ਭਗਤ ਸਿੰਘ ਮਾਨ ਨੂੰ ਕਿ ਤੂੰ ਤਾਂ ਕਹਿੰਦਾ ਸੀ ਮੈਂ ਆਮ ਮੁੱਖ ਮੰਤਰੀਆਂ ਸੱਥਾਂ ਚੋਂ ਸਰਕਾਰ ਚਲਾਵਾਂਗੇ ਲੱਖਾਂ ਦਾ ਤੇਰੇ ਕੋਲ ਵਿਧਾਨ ਸਭਾ ਚ ਆ ਗਿਆ ਚੱਲ ਕੇ ਵਿਧਾਨ ਸਭਾ ਚ ਜਵਾਬ ਦੇ ਦੇ ਸੱਥਾਂ ਦੀ ਗੱਲ ਤਾਂ ਦੂਰ ਹੈ ਸੱਥਾਂ ਦਾ ਜਦੋਂ ਤੂੰ ਆਏਗਾ ਦੇਖੀ ਜਾਊਗੀ ਵੋਟਾਂ ਵੇਲੇ ਆਏਗਾ ਡਰਾਮੇ ਕਰੇਗਾ ਤਾਂਸ ਵੀ ਖੇਡੇਗਾ ਸਭ ਕੁਝ ਕਰੇਗਾ ਓਏ ਪਰ ਜਿਹੜੇ ਲੋਕ ਆ ਤੈਨੂੰ ਸਵਾਲ ਪੁੱਛਣ ਦੇ ਲਈ ਵਿਧਾਨ ਸਭਾ ਮੂਹਰੇ ਆ ਗਏ ਉਹਨਾਂ ਨੂੰ ਕਿਉਂ ਗ੍ਰਿਫਤਾਰ ਕਰਾਉਣਾ ਖੜ ਕੇ ਸਵਾਲਾਂ ਦੇ ਜਵਾਬ ਦੇ ਜੇ ਹਿੰਮਤ ਹੈ ਜੇ ਜ਼ਰੂਰਤ ਰੱਖਦਾ ਹੈ ਜੇ ਕੀਤਾ ਪੰਜਾਬ ਲਈ ਕੁਝ ਤਾਂ ਦੱਸ ਵੀ ਮੈਂ ਪੰਜਾਬ ਲਈ ਆ ਕੀਤਾ ਆ ਵਿਰੋਧ ਦਾ ਕੀ ਹੈ ਕਦੇ ਸੁਖਵੀਰ ਬਾਦਲ ਚੱਕ ਲਿਆ ਕਦੇ ਬਾਦਲ ਚੱਕ ਲਿਆ ਵੱਡਾ ਪਰਾਣਾ ਉੱਪਰ ਬੈਠਿਆ ਵੀ ਨਹੀਂ ਛੱਡਦਾ ਉਹਨੂੰ ਉਹ ਕਦੇ ਕਾਂਗਰਸੀ ਚੱਕ ਲੇ ਕਦੇ ਕੋਈ ਚੱਕ ਲਿਆ ਯਾਰ ਕਮਾਲ ਦੀ ਗੱਲ ਹੈ ਤੈਨੂੰ ਕੰਮ ਕਰਨ ਲਈ ਬਣਾਇਆ ਤੂੰ ਦੱਸ ਵੀ 3 ਸਾਲਾਂ ਦੇ ਵਿੱਚ ਤੂੰ ਕੀ ਕੀਤਾ ਉਹ ਤਾਂ 70 ਸਾਲਾਂ ਦੇ ਵਿੱਚ ਪੰਜਾਬ ਬਰਬਾਦ ਕਰ ਗਏ ਲੁੱਟ ਗਏ ਚਿੱਟਾ ਦੇ ਗੇ ਚੋਰੀਆਂ ਡਗਾਈ ਸਭ ਕੁਝ ਕਾਲੇ ਪਾਣੀ ਹੋ ਗਏ ਕੈਂਸਰ ਹੋ ਗਿਆ ਓਏ ਤੂੰ ਕਿੰਨਾ ਕੁ ਪੰਜਾਬ ਬਚਾਲਿਆ 3 ਸਾਲਾਂ ਦੇ ਵਿੱਚ ਭੰਤ ਸਿਆ ਇਹ ਦੱਸ ਇਹ ਦੱਸ ਤੂੰ ਕੀ ਕੀਤਾ ਮੈਂ ਦਾਦਣਾ ਤੇਰੀਆਂ ਪ੍ਰਾਪਤੀਆਂ ਤੂੰ ਪਹਿਲਾਂ ਉਸੇ ਨਾਲੇ ਤੇ ਬੁੱਢੇ ਦਰਿਆ ਤੇ ਬੁੱਢੇ ਨਾਲੇ ਤੇ ਜਾ ਕੇ ਵੀਡੀਓ ਪਾਉਂਦਾ ਰਹੇਂ ਲੋਕਾਂ ਨੂੰ ਗਮਰਾਹ ਕਰਦਾ ਰਹੇ ਪਿੰਡਾਂ ਜਾਂਦਾ ਰਹੇ ਇੱਥੇ ਜੀ ਜਮਾਗ ਆਪਾ ਹਜ ਪੈਦਾ ਹੋ ਗਏ ਜਿਨ੍ਹਾਂ ਨੂੰ ਕੈਂਸਰ ਹੋ ਗਿਆ ਜੀ ਇਹਨਾਂ ਨੂੰ ਕਾਲੇ ਪੀਲੇ ਹੋ ਗਏ ਜੀ ਸਰਕਾਰ ਧਿਆਨ ਨਹੀਂ ਦਿੰਦੀ ਫੈਕਟਰੀਆਂ ਚੜਾਵੇ ਚੜਾ ਦਿੰਦੀਆਂ ਨੇ ਇਹ ਵਿਕ ਜਾਂਦੇ ਆ ਉਹ ਵੱਡੇ ਆ ਇਨਕਲਾਬੀ ਆ ਹੁਣ ਤੂੰ ਦੱਸ ਤੂੰ ਕਿੰਨਿਆਂ ਚ ਵਿਕਦਾ ਤੈਨੂੰ ਕਿੰਨੇ ਚੜਾਵੇ ਚੜਦੇ ਆ ਇਹਨਾਂ ਦੇ ਫੈਕਟਰੀਆਂ ਦੇ ਤੂੰ ਕਿਉਂ ਨਹੀਂ ਹੱਲ ਕੱਢ ਰਿਹਾ ਤੂੰ ਕਿਉਂ ਗਰਫਦਾਰੀਆਂ ਕਰਦਾ ਜਿਹੜੇ ਪੰਜਾਬ ਲਈ ਬੋਲਦੇ ਆ ਤੂੰ ਕਦੇ ਐਨਐਸਏ ਲਾ ਕੇ ਸਾਡੇ ਮੁੰਡਿਆਂ ਨੂੰ ਡਿਬਰੂਗੜ ਸਿੱਕ ਦਿੰਨਾ ਹੈ ਤੂੰ ਕਦੇ ਲੱਖੇ ਵਰਗਿਆਂ ਤੇ ਪਰਚੇ ਪਾ ਦਿੰਨਾ ਹੈ ਕਦੇ ਭਾਨੇ ਵਰਗੇ ਨੂੰ ਅੰਦਰ ਕਰ ਦਿੰਨਾ ਹੈ ਕਦੇ ਕਿਸੇ ਤੇ ਪਰਚਾ ਝੋਟੇ ਵਰਗੇ ਦੇ ਪਰਚੇ ਪਾ ਦਿੰਨਾ ਓਏ ਤੂੰ ਦੱਸ ਵੱਡੇ ਇਨਕਲਾਬੀਆ ਤੂੰ ਪੰਜਾਬ ਲਈ ਕੀ ਕਰ ਰਿਹਾ ਹੈ ਜਿਹੜਿਆਂ ਨੂੰ ਕਹਿੰਦਾ ਸੀ ਇਹ ਲੁੱਟ ਕੇ ਖਾ ਗਏ ਪੱਤ ਤੇ ਓਏ ਅੱਜ ਤੂੰ ਦੱਸ ਓਹੀ ਬੁੱਢਾਂ ਨਾਲਾ ਜਿਹੜਾ ਕੈਂਸਰ ਦੇ ਰਿਹਾ ਸਾਡੇ ਅੱਧੇ ਪੰਜਾਬ ਨੂੰ ਕਾਲੇ ਪੀਲੇ ਹੋ ਗਏ ਬੱਚੇ ਪਹਾੜ ਪੈਦਾ ਹੋ ਗਏ ਕੱਲ ਵਿਧਾਨ ਸਭਾ ਦੇ ਵਿੱਚ ਤੂੰ ਖੁਦ ਮੰਨਿਆ ਤੇਰੀ ਸਪੀਡ ਚੱਲ ਰਹੀ ਹੈ ਕਿਉਂਕਿ ਜਿਹੜੇ ਤੇਰੇ ਜਿਹੜੇ ਤੇਰੇ ਨਾਂ ਭੇਡਾਂ ਨੇ ਜਣੀਆਂ ਉਹ ਖੁਸ਼ ਹੋ ਰਣਗੇ ਲੈ ਉਹਤਮਾਨ ਨੇ ਜੀ ਕਹਿਤਾ ਇਹਦਾ ਹੱਲ ਹੋ ਜੂਗਾ ਇਹ ਕੱਲਾ ਕਹਿਣ-ਕਹਿਣ ਜੋਗੀ ਐ ਹੱਲ ਨਹੀਂ ਕੁਛ ਨਹੀਂ ਕਰਨਾ ਡਰਾਮੇ ਕਰਨੇ ਆ ਇਕੱਲੇ ਫਿਰ ਅੱਜ ਲੱਖਾ ਗਿਆ ਤੇ ਸਵਾਲ ਕਰਨਾ ਸਾਹਮਣੇ ਖੜ ਕੇ ਸਵਾਲਾਂ ਦੇ ਜਵਾਬ ਦੇ ਗ੍ਰਿਫਤਦਾਰੀਆਂ ਕਿਉਂ ਕਰਾਉਣਾ ਪ੍ਰਸ਼ਾਸਨ ਨੂੰ ਕਿਉਂ ਵਰਤਦਾ ਜੇ ਜੁਰਤ ਹੈ ਤਾਂ ਸਾਹਮਣੇ ਖੜ ਅੱਖਾਂ ਚ ਅੱਖਾਂ ਪਾ ਕੇ ਜਵਾਬ ਦੇ ਕਿ ਮੈਂ ਆ ਕੀਤੇ ਤਿੰਨ ਸਾਲਾਂ ਚ ਮੈਂ ਬੁੱਢੇ ਨਾਲੇ ਨੂੰ ਬੰਦ ਕਰਨ ਲੱਗੇ ਆ 10 ਕੈ ਲੋਕਾਂ ਨੂੰ ਕੱਲੇ ਬਿਆਨਾਂ ਨਾਲ ਨਹੀਂ ਭਾਨਤਮਨ ਸਾਹਿਬ ਮੁੱਖ ਮੰਤਰੀ ਸਾਹਿਬ ਕੱਲੇ ਬਿਆਨਾਂ ਨਾਲ ਨਹੀਂ ਬਿਆਨਾਂ ਨਾਲ ਤੇਰੀਆਂ ਭੇਡਾਂ ਖੋਸ ਹੋ ਸਕਦੀਆਂ ਨੇ ਪਰ ਪੰਜਾਬ ਨਹੀਂ ਬਚ ਸਕਦਾ ਪੰਜਾਬ ਨਹੀਂ ਬਚ ਸਕਦਾ ਪੰਜਾਬ ਤਾਂ ਬਚੂਗਾ ਜੇ ਕੁਝ ਕਰੇਗਾ ਗਰਾਊਂਡ ਲੈਵਲ ਤੇ ਕਰੇਗਾ ਆ ਗ੍ਰਫਤਾਰੀਆਂ ਨਾਲ ਨਹੀਂ ਪਹਿਲਾਂ ਮੁੰਡੇ ਡੇਰੂਗੜ ਸੜਤੇ ਆ ਤੇ ਹੁਣ ਤੂੰ ਉਹਨਾਂ ਦੀ ਐਨਐਸਐ ਵੀਧਾਉਣ ਦੇ ਲਈ ਹਾਈ ਕੋਰਟ ਦੇ ਵਿੱਚ ਅਪੀਲਾਂ ਪਾਉਣਾ ਪੰਜਾਬ ਸਰਕਾਰ ਕੀ ਕਹਿੰਦੀ ਐ ਕੀ ਇਹਦੇ ਦੀ ਵੱਖਵਾਦੀਆਂ ਨਾਲ ਸੰਬੰਧ ਹੈ ਉਹ ਮੈਂ ਪੁੱਛਣਾ ਚਾਹੁੰਦਾ ਨਲਾਇਕ ਬੰਦੇਓ ਜੇ ਜੇਲਾ ਚੋਂ ਬੰਦਾ ਸੰਬੰਧ ਬਣਾਈ ਜਾਂਦਾ ਹੈ ਫਿਰ ਤੁਹਾਡੇ ਜੇਲਾ ਦੇ ਪ੍ਰਬੰਧ ਕਿਹੋ ਜੇ ਹੋਣਗੇ ਫਿਰ ਤਾਂ ਜੇਲਾ ਚ ਬੈਠਾ ਬੰਦਾ ਕੁਝ ਵੀ ਕਰੀ ਜਾਵੇ ਜੇਲਾ ਚ ਬੈਠਾ ਪ੍ਰਬੰਧ ਵੀ ਸੰਬੰਧ ਵੀ ਬਣਾਈ ਜਾਵੇ ਹੁਣ ਵੀ ਵੱਖਵਾਦੀਆਂ ਨਾਲ ਸੰਬੰਧ ਹੈ ਹੁਣ ਤਾਂ ਜੇਲ੍ਹ ਚਾ ਤੁਹਾਡੇ ਕੋਲੇ 1.5 ਸਾਲ ਹੋ ਗਿਆ ਭੰਤ ਸਿੰਘ ਬਿਆਨ ਤਾਂ ਸਹੀ ਦੇ ਲਿਆ ਕਰ ਨਾ ਪੰਜਾਬ ਦੀ ਜਵਾਨੀ ਦਾ ਬੈਰੀ ਬਣ ਓਏ ਨਾਗਰ ਫਦਾ ਲੀਆਂ ਕਰੇ ਗੱਲਾਂ ਤੈਨੂੰ ਦੇਣੀਆਂ ਪੈਣਗੀਆਂ ਭੱਤ ਸਿਆ ਇਹ ਗੱਲਾਂ ਤੈਨੂੰ ਦੇਣੀਆਂ ਪੈਣਗੀਆਂ ਖਰ ਲਾ ਪੰਜਾਬ ਨਾਲ ਹਜੇ ਵੀ ਟਾਈਮ ਹੈ ਹਜੇ ਵੀ ਅੱਜ ਵੀ ਲੋਕ ਤੇਰੇ ਪਿੱਛੇ ਲੱਗ ਜਾਣਗੇ ਨਹੀਂ ਤੇਰੇ ਹਾਲਾਤ ਦੇਖਾ ਤਿੰਨ ਆਈਆਂ ਨੇ ਤੇਰਾ ਚੋਂ ਲੋਕ ਜਾਗ ਚੁੱਕੇ ਐ ਐਨਐਸਈ ਦਾ ਫਰਕ ਪਿਆ ਏ ਜੇ ਤੂੰ ਭਾਈ ਅਮਰਪਾਲ ਸਿੰਘ ਖਾਲਸਾ ਦਾ ਦੁਸ਼ਮਣ ਬਣਿਆ ਸਿੱਖੀ ਦਾ ਵੈਰੀ ਬਣਿਆ ਉਹਨੇ ਤੈਨੂੰ 13 0 ਤੋਂ 13 3 ਤੇ ਲਿਆਂਦਾ ਤੂੰ ਕਹਿੰਦਾ ਸੀ ਤੇਰਾ 0 ਕਰ ਦਾਂਗੇ ਤਿੰਨ ਸਿੱਟੀਆਂ ਆਈਆਂ ਨੇ ਹੁਣ ਪੰਜਾਬ ਦੇ ਲੋਕੋ ਤੁਸੀਂ ਉਹ ਜਿਹੜਾ ਬੰਦਾ ਤੁਹਾਡੇ ਲਈ ਲੜ ਰਿਹਾ ਏ ਓਏ ਦਿਨ ਰਾਤ ਇੱਕ ਕੀਤਾ ਹੋਇਆ ਪਾਣੀਆਂ ਦੀ ਗੱਲ ਕਰੇ ਲੁਧਿਆਣੇ ਜਾ ਕੇ ਕਰਦਾ ਕਦੇ ਫਰੀਦਕੋਟ ਕਦੇ ਬੋਹਰ ਫਾਜ਼ਿਲਕਾ ਫਿਰਦਾ ਹੈ ਜਿਹੜੇ ਬੰਦੇ ਨੇ ਆਪਦਾ ਪਰਿਵਾਰ ਤਿਆਗ ਰੱਖਿਆ ਓਹ ਜਿਹੜਾ ਬੰਦਾ ਤੁਹਾਡੇ ਲਈ ਸਰਕਾਰਾਂ ਨਾਲ ਮੱਥੇ ਲਾਈ ਖੜਾ ਹੈ ਜਿਹੜਾ ਬੰਦਾ ਅੱਜ ਫੇਰ ਤੁਹਾਡੇ ਲਈ ਗ੍ਰਿਫਤਾਰੀ ਹੋ ਗਈ ਓਹ ਕੈਂਸਰ ਕੱਲਾ ਲੱਖੇ ਨੂੰ ਹੋਊਗਾ ਓਏ ਕਾਲਾ ਪਾਣੀ ਕੱਲਾ ਲੱਖੇ ਦੇ ਘਰੇ ਵੱੜਦਾ ਜਾਂ ਪੂਰੇ ਪੰਜਾਬ ਚ ਜਾਂਦਾ ਹੈ ਕਾਲੇ ਪਾਣੀ ਨਾਲ ਲੱਖੇ ਦੇ ਜਵਾਖ ਪਾਦ ਹੋਏ ਨੇ ਜਾਂ ਪੂਰੇ ਪੰਜਾਬ ਦੇ ਹੋਏ ਨੇ ਕਾਲੇ ਪਾਣੀ ਨਾਲ ਲੱਖੇ ਨੂੰ ਕਾਲਾ ਪੀੜਿਆ ਹੋਇਆ ਜਾਂ ਕੈਂਸਰ ਹੋਇਆ ਜਾਂ ਪੂਰੇ ਪੰਜਾਬ ਨੂੰ ਹੋਇਆ ਯਾਰ ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ ਓਏ ਪੰਜਾਬੀਓ ਕਦੋਂ ਚੰਗੇ ਬੰਦੇ ਸਾਹ ਦੇਵੋਗੇ ਬੁੱਤਲਾ ਮਗਰ ਲੱਗੇ ਫਿਰਦੇ ਹੋ ਪਹਿਲਾਂ ਕਾਂਗਰਸੀਆਂ ਮਗਰ ਲੱਗੇ ਫਰੀਗੇ ਜਿਨ੍ਹਾਂ ਨੇ ਕਾਲ ਤਖਤ ਢਾਤੇ ਸਾਡੇ ਟੈਂਕ ਤੋਪਾਂ ਦੇ ਨਾਲ ਸੀਧੀਆਂ ਕਿੰਨੀਆਂ ਪਾਤੀਆਂ ਸਾਡੇ ਸਿੱਖਾਂ ਦਾ ਕਾਤਲ 83 'ਚ ਕੀ ਕੁਝ ਹੋਇਆ ਆ ਫਿਰ ਬਾਦਲ ਗਿਆ ਪਿੱਛੇ ਲੱਗੇ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ ਤੇ ਅੱਜ ਭੰਤਮਾਨ ਮਗਰ ਲੱਗੇ ਫਿਰਦੇ ਆ ਉਹ ਜਿਨ੍ਹਾਂ ਨੇ ਤੁਹਾਡੇ ਜਵਾਖੀ ਨਹੀਂ ਛੱਡੇ ਐਨਐਸਏ ਲਾ ਕੇ ਹੋ ਬਿਠਾਰ ਖੱਡਿ ਬਰੂ ਕੜਦੀਆਂ ਜਿਨ੍ਹਾਂ ਚ ਪਹਿਲਾਂ ਸਿੱਖ ਹੁੰਦੇ ਸੀ ਪਹਿਲਾਂ ਸਿੱਖ ਵਿਕਦੇ ਨਹੀਂ ਹੁੰਦੇ ਸੀ ਆਪਣੀ ਕੌਮ ਨਾਲ ਖੜਦੇ ਅੱਜ ਵਾਲੇ ਸਿੱਖ ਅੱਜ ਵਾਲੇ ਸਿੱਖਾਂ ਨੂੰ ਇਹ 20 ਲੱਖ ਗ੍ਰਾਂਟ ਦੇ ਦੇਣਾ 50 ਲੱਖ ਗ੍ਰਾਂਟ ਦੇ ਦੇਣਾ ਕਿਹੜਾ ਅਮਰਤਪਾਲ ਕਿਹੜੀ ਕੌਮ ਕਿਹੜੀ ਐਨਐਸਏ ਇਹ ਨਾਲ ਦੀ ਨਾਲ ਚਮਚੇ ਬਣ ਕੇ ਆ ਲਿਲੜੀਆਂ ਕੱਢਦੇ ਮਗਰ ਫਿਰਦੇ ਆ ਚਮਚੇ ਬਣੇ ਓਏ ਉਹ ਕੌਮ ਨੂੰ ਭੁੱਲ ਗਏ ਓਏ ਕੌਮ ਨੂੰ ਭੁੱਲ ਗਏ ਯਾਦ ਕਰੋ ਸੰਤਾਂ ਦੀਆਂ ਗੱਲਾਂ ਜਿਨ੍ਹਾਂ ਨੂੰ ਇੰਦਰਾ ਨੇ ਖਰੀਦਣਾ ਚਾਹਿਆ ਮੁੱਖ ਮੰਤਰੀ ਦਾ ਉਹਦਾ ਤੱਕ ਦੇਦਾ ਸੀ ਸੰਤ ਜਰਨੈਲ ਸਿੰਘ ਭਿੰਡਰਾਲਿਆਂ ਨੂੰ ਤੇ ਠੁੱਡਾ ਮਾਰਦਾ ਸੀ ਅਗਲੇ ਨੇ ਤੇ ਤੁਸੀਂ ਤੁਸੀਂ ਮਾੜਾ ਜਿਹਾ ਕਿਸੇ ਐਮਐਲਏ ਦਾ ਫੋਨ ਆ ਜਾਏ ਮਾੜਾ ਜਿਹਾ ਕੋਈ ਕੋਈ ਅਹੁਦਾ ਦੇ ਦੇ ਕੋਈ ਉਹਦੇ ਮਗਰੀ ਲਿਲੜੀਆਂ ਕੱਢਣ ਲੱਗ ਜਾਂਦੇ ਓਏ ਕਾਦੀ ਤੁਹਾਡੀ ਸਿੱਖੀ ਰਹਿ ਗਈ ਕਾਦੀਆਂ ਤੁਹਾਡੀਆਂ ਅੱਖਾਂ ਕਾਦੀਆਂ ਜੁਰਤਾਂ ਓਏ ਓ ਪੰਜਾਬ ਦੇ ਲੋਕੋ ਚੰਗੇ ਬੰਦੇ ਦੀ ਪੱਖ ਕਰ ਲੋ ਚੰਗੇ ਬੰਦੇ ਦੀ ਇਹ ਨਾ ਪੰਜਾਬ ਲਈ ਚੰਗਾ ਐ ਨਾ ਸਿੱਖ ਕੌਮ ਲਈ ਚੰਗਾ ਐ ਇਹ ਜਿਹੜਾ ਬੈਠਾ ਵਿਧਾਨ ਸਭਾ ਦੇ ਵਿੱਚ ਗੱਪ ਮਾਰ ਰਿਹਾ ਹੈ ਪ੍ਰਗਟ ਜੀ ਤੁਸੀਂ ਚੱਲੋ ਮੇਰੇ ਨਾਲ ਉਹ ਜਿਹੜੇ ਤੇਰੇ ਕੋਲੇ ਆਏ ਉਹਨਾਂ ਨੂੰ ਤਾਂ ਮਿਲ ਲੈ ਪ੍ਰਗਟ ਸਿੰਘ ਨੂੰ ਤਾਂ ਬਾਅਦ ਚ ਲੈ ਜੀ ਜਿਹੜੇ ਤੇਰੇ ਕੋਲੇ ਪੁੱਛਣ ਆਇਆ ਸਵਾਲ ਤੂੰ ਉਹਨਾਂ ਨੂੰ ਤਾਂ ਮਿਲ ਲੈ ਉਹਨਾਂ ਨੂੰ ਕਿਉਂ ਗ੍ਰਿਫਤਾਰ ਕਰਾਉਣਾ ਪੰਜਾਬੀਓ ਲੱਖੇ ਸਦਾਨੇ ਦਾ ਸਾਥ ਦੇ ਲੋ ਪਸਤਾਉਂਗੇ ਵੇਲੇ ਨੂੰ ਪਸਤਾਉਂਗੇ ਵੇਲੇ ਨੂੰ ਮੈਂ ਇਹ ਨਹੀਂ ਕਿ ਮੈਂ ਲਖੇ ਦਾ ਸਾਥੀ ਆ ਮੈਂ ਲਖੇ ਦੀ ਟੀਮ ਦਾ ਬੰਦਾ ਆ ਓਏ ਪੰਜਾਬ ਝਲਕਦਾ ਓਏ ਉਹਦੇ ਅੰਦਰ ਦਰਦ ਹੈ ਉਹ ਬਿਲਕਦਾ ਫਿਰਦਾ ਉਹ ਤੁਹਾਡੇ ਲਈ ਤੁਹਾਨੂੰ ਕੈਂਸਲ ਹੋ ਰਹੇ ਨੇ ਕਾਲੇ ਪੀਲੇ ਹੋ ਰਹੇ ਨੇ ਕਿਹਦੇ ਲਈ ਫਿਰਦਾ ਯਾਰ ਓਏ ਪੰਜਾਬ ਲਈ ਫਿਰਦਾ ਬੋਲੀ ਲਈ ਲੜਦਾ ਫਿਰਦਾ ਬਾਤਾ ਵਰਨੀ ਲੜਦਾ ਫਿਰਦਾ ਅੱਜ ਗ੍ਰਿਫਤਾਰੀ ਹੋ ਗਈ ਇਹ ਨਹੀਂ ਪਤਾ ਕੀ ਕਰਨ ਕੀ ਇਲਜ਼ਾਮ ਲਾਦਣ ਪਹਿਲਾਂ ਕਿਹੜਾ ਸਾਡੇ ਮੁੰਡੇ ਤਾਂ ਐਨਐਸਐ ਨੇ ਲਾਈ ਨਹੀਂ ਨਾ ਤਾਂ ਕੀ ਭਰੋਸਾ ਹੈ ਬਾਈ ਯਾਰ ਪਹਿਲਾਂ ਵੀ ਤਾਂ ਅਸੇ ਲਾ ਕੇ ਅੰਦਰ ਡੇਗੀ ਪਏ ਨੇ ਪਹਿਲਾਂ ਵੀ ਤਾਂ ਸਾਡੇ ਬੰਦੀ ਸਿੰਘ ਕਿੰਨੇ ਨੇ ਅੰਦਰ ਇਸ ਕਰਕੇ ਪੰਜਾਬ ਵਾਲੇ ਇਕੱਠੇ ਹੋ ਲਿਆ ਕਰੋ ਯਾਰ ਬੋਲ ਲਿਆ ਕਰੋ ਕਿਸੇ ਦੇ ਹੱਕ 'ਚ ਜਿਹੜਾ ਬੰਦਾ ਤੁਹਾਡੇ ਹੱਕ 'ਚ ਬੋਲਦਾ ਹੈ ਜਿਹੜਾ ਬੰਦਾ ਤੁਹਾਡੇ ਲਈ ਪਰਚੇ ਪਮਾਈ ਬੈਠਾ ਹੈ ਉਹ ਜਿਹੜਾ ਬੰਦਾ ਜੇਲਾ ਕੱਟਣ ਲਈ ਤਿਆਰ ਹੈ ਪੰਜਾਬ ਲਈ ਓਏ ਪੰਜਾਬੀਓ ਜੇ ਉਹਦੇ ਹੱਕ 'ਚ ਨਾ ਬੋਲੇ ਤਾਂ ਫਿਰ ਬੋਲੋ ਕਿਹਦੇ ਹੱਕ 'ਚ ਨਾ ਬੁਚੜਾ ਦੇ ਹੱਕ 'ਚ ਉਹ ਜਿਨ੍ਹਾਂ ਨੇ ਤੁਹਾਡੀ ਸਿੱਖੀ ਵੀ ਰੋਲਤੀ ਜਿਨ੍ਹਾਂ ਨੇ ਤੁਹਾਡੇ ਬੱਚੇ ਐਨਐਸਏ ਲਾ ਕੇ ਡਿਬਰੂਗੜ ਸੱਤੇ ਜਿਨ੍ਹਾਂ ਨੇ ਤੁਹਾਡੇ ਕਾਲ ਤਖਸਬਾਂ ਤੇ ਵੀ ਹਮਲੇ ਕਰਤੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਵੀ ਕਰਾਤੀਆਂ ਉਹ ਇਨਾ ਮਗਰ ਲੱਗ ਕੇ ਇਨਾ ਪਿੱਛੇ ਬੋਲੋਗੇ ਵੋਟਾਂ ਪਵਾ ਲੈ ਇਨਾ ਪਿੱਛੇ ਲੱਗ ਕੇ ਫਿਰ ਜਾਣਗੇ ਓਏ ਲੇਲੜੀਆਂ ਕੱਢਣੀਆਂ ਬੰਦ ਕਰ ਦੋ ਓਏ ਪੰਜਾਬੀਓ ਬੰਦ ਕਰ ਦੋ ਓਏ ਅਣਖਾਂ ਵਾਲੇ ਕੰਮ ਕਰ ਲੋ ਓਏ ਜੁਰਤਾਂ ਵਾਲੇ ਕੰਮ ਕਰ ਲੋ ਜੇ ਤੁਹਾਡੀ ਹੋਂਦ ਹੀ ਨਾ ਰਹੀ ਤੇ ਇੱਥੇ ਰਹਿਣਾ ਕੱਖ ਵੀ ਨਹੀਂ ਜੇ ਹੋਂਦ ਹੀ ਨਾ ਰਹੀ ਇਥੇ ਕਰੋਗੇ ਕੀ ਕੋ ਵੱਡੀਆਂ ਕੋਠੀਆਂ ਕਾਰਨਾ ਸਾਬ ਇੱਥੇ ਹੀ ਰਹਿ ਜਾਣਾ ਤੁਹਾਨੂੰ ਤਬਾਹ ਕਰਦੇ ਆਉਂਦੇ ਆ ਅਗਲੇ ਦੋ ਕਾਲ ਤੱਕ ਸਭ ਤੇ ਧਾਦਿਆਂ ਤੇ ਕਬਜ਼ਾ ਕਰ ਲਿਆ ਹਜੂਰ ਸਾਹਿਬ ਤੇ ਪਟਨਾ ਸਾਹਿਬ ਤੇ ਹੌਲੀ ਹੌਲੀ ਪੈਰ ਪੰਜਾਬ 'ਚ ਵੀ ਪਹੁੰਚਣਗੇ ਤੇ ਤੁਸੀਂ ਤੁਸੀਂ ਚੁੱਪ ਐਨ ਅੱਖਾਂ ਮੀਚੀ ਉਹ ਬੈਠੇ ਹੋ ਪੰਜਾਬ ਕਿਹਨੂੰ ਸੁਣਾ ਲਿਆ ਜਿਹੜਾ ਸਿੱਖੀ ਦਾ ਦੁਸ਼ਮਣ ਹੈ ਉਹ ਬੰਦੇ ਦੇ ਹੱਥ ਪੰਜਾਬ ਦੇ ਤਾਂ ਮੁੰਡੇ ਡਿਬਰੂ ਕੜਨੇ ਕੁਸੁਰੇ ਜੇਲਾਂ 'ਚ ਨੇ ਤੇ ਜਿਹੜੇ ਬੰਦੇ ਬੋਲਦੇ ਆ ਉਹਨਾਂ ਨੂੰ ਨਕੇਲ ਪਾਉਂਦੇ ਹਨ ਉਹਨਾਂ ਨੂੰ ਗ੍ਰਿਫਤਦਾਨੀਆਂ ਕਰਦੇ ਆ ਜਿਹੜੇ ਬੰਦੇ ਪੇਜਾਂ ਪੇਜ ਤੇ ਕੋਈ ਗੱਲ ਚੰਗੀ ਰੱਖਦੇ ਪੇਜ ਬੰਦ ਕਰ ਦਿੰਦੇ ਆ ਜਿਹੜਾ ਚੈਨਲ ਇਹਨਾਂ ਕੋਲੇ ਵਿਕਦਾ ਨਹੀਂ ਉਹਨੂੰ ਬੰਦ ਕਰ ਦਿੰਦੇ ਆ ਤੇ ਜਿਹੜਾ ਇਹਨਾਂ ਕੋਲੇ ਵਿਕੇ ਉਹਦੀ ਬੱਲੇ ਬੱਲੇ ਆ ਇਸ ਕਰਕੇ ਪੰਜਾਬ ਵਾਲੇ ਚੰਗੇ ਬੰਦੇ ਨਾਲ ਖੜਜਿਆ ਕਰੋ ਅੱਜ ਲੱਖਾਂ ਸਵਾਲ ਹੀ ਪੁੱਛਣਗੇ ਆ ਸੀ ਨਾ ਵਿਧਾਨ ਸਭਾ ਫਿਰ ਕੱਲ ਵਾਲੇ ਡਰਾਮੇ ਆ ਨਾ ਇਹਦਾ ਮਤਲਬ ਤਾਂ ਫਿਰ ਜਿਹੜਾ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਬੋਲੇ ਆ ਮੈਂ ਪਿੰਡਾਂ ਜਾਂਦਾ ਰਹਿਆ ਮੈਨੂੰ ਪਤਾ ਹੈ ਉਹ ਕੈਂਸਰ ਹੈ ਉਹ ਸਾਰਾ ਕੁਝ ਮੰਨੀ ਜਾਂਦਾ ਹੈ ਤੇ ਨਾਲੇ ਬਰਾਜੇ ਸਵਾਲਾਂ ਦੇ ਜਵਾਬਾਂ ਤੋਂ ਕਿਉਂ ਭਜਦਾ ਆ ਆ ਫਿਰ ਨਾਲ ਬੰਨ ਮਾਰੀਏ ਕਿਉਂ ਪ੍ਰਸ਼ਾਸਨ ਦਾ ਹਸਾਰਾ ਲੈ ਕੇ ਗ੍ਰਿਫਤਾਰੀਆਂ ਕਰਾਉਣਾ ਹੈ ਨਾਲ ਆ ਬੰਨ ਮਾਰੀਏ ਜੇ ਪੰਜਾਬ ਬਚਾਉਣਾ ਹੈ ਪੰਜਾਬ ਭਗੰਤ ਸਿਆ ਜੇ ਪੰਜਾਬ ਬਚਾਉਣਾ ਹੈ ਦਿਲੋਂ ਹੈ ਪੰਜਾਬ ਨਾਲ ਪਰ ਦਿਲੋਂ ਤਾਂ ਪਤਾ ਲੱਗ ਹੀ ਗਿਆ ਸਾਨੂੰ ਤਾਂ ਪਰ ਹਜੇ ਪੰਜਾਬ ਦੇ ਲੋਕ ਜਿਹੜੇ ਤੇਰੇ ਮਗਰ ਲੱਗੇ ਫਿਰਦੇ ਆ ਇਹਨਾਂ ਨੂੰ ਹੌਲੀ-ਹੌਲੀ ਲੱਗ ਜੂ ਪਤਾ ਕਿ ਤੂੰ ਸਭ ਤੋਂ ਨਲਾਇਕ ਸਿੱਧ ਹੋਏਗਾ ਅੱਜ ਤੱਕ ਦਾ ਸਭ ਤੋਂ ਮਾੜਾ ਮੁੱਖ ਮੰਤਰੀ ਹੋਇਆ ਤੂੰ ਬਿਆਨਤੇ ਨੂੰ ਵੀ ਟੱਪੇਗਾ ਹੱਦਾ ਪਾਰ ਕਰੇਗਾ ਬਿਆਨਤੇ ਵਾਲੀਆਂ ਇਸ ਕਰਕੇ ਪੰਜਾਬੀਓ ਚੰਗੇ ਬੰਦਿਆਂ ਨਾਲ ਖੜਜਿਆ ਕਰੋ ਏ ਗੋਲ ਲਿਆ ਕਰੋ ਇਹਨਾਂ ਨੂੰ ਦਿਖਾ ਦਿਆ ਕਰੋ ਕਿ ਅਸੀਂ ਹਾਂ ਯਾਰ ਜਿਹੜਾ ਬੰਦਾ ਸਾਡੇ ਲਈ ਬੋਲ ਰਿਹਾ ਸਾਡੇ ਪਾਣੀਆਂ ਦੀ ਗੱਲ ਕਰਦਾ ਸਾਡੀ ਬੋਲੀ ਦੀ ਗੱਲ ਕਰਦਾ ਅਸੀਂ ਉਹਦੇ ਨਾਲ ਅਸੀਂ ਨਾਲ ਉਹਦੇ ਗ੍ਰਿਫਤਾਰੀਆਂ ਦੇਵਾਂਗੇ ਜੇਲ੍ਹਾਂ ਭਰਾਂਗੇ ਲਹਿਰ ਚਲਾਓ ਸੋਸ਼ਲ ਮੀਡੀਆ ਤੇ ਸੋਸ਼ਲ ਮੀਡੀਆ ਦੀ ਤਾਕਤ ਬਹੁਤ ਵੱਡੀ ਹੈ ਜੇ ਨੂੰ ਸਹੀ ਵਰਤਿਆ ਜਾਵੇ ਲੱਖੇ ਸੁਧਾਨੇ ਦੇ ਹੱਕ ਚ ਜਿੰਨਾ ਕੋਈ ਬੋਲ ਸਕਦੇ ਹੋ ਜਿੰਨਾ ਕੋਈ ਵੀਡੀਓ ਪਾ ਸਕਦਾ ਜਿਹੜਾ ਕੋਈ ਪੋਸਟ ਪਾ ਸਕਦਾ ਵੱਧ ਤੋਂ ਵੱਧ ਬਾਈ ਸੋਸ਼ਲ ਮੀਡੀਆ ਤੇ ਲਹਿਰ ਚਲਾਓ ਤਾਂ ਜੋ ਬਾਈ ਲੱਖਾ ਸਿੰਘ ਸਿਧਾਨਾ ਨੂੰ ਜੋ ਗ੍ਰਿਫਤਾਰ ਕੀਤਾ ਇਹਨਾਂ ਦਾ ਇਹ ਨਹੀਂ ਪਤਾ ਵੀ ਕਿਹੜਾ ਕੇਸ ਪਾਦਣ ਕੀ ਮਾਰਦਣ ਕਿਉਂਕਿ ਚਾਹੁੰਦੇ ਆ ਇਹ ਕਿ ਇਕੱਲਾ ਲੱਖਾ ਹੀ ਰਹਿ ਗਿਆ ਬੋਲਣ ਵਾਲਾ ਬਾਕੀ ਤਾਂ ਇਹਨਾਂ ਨੇ ਚੁੱਪ ਕਰਾ ਲੇ ਵੀ ਲੱਖੇ ਨੂੰ ਵੀ ਅੰਦਰ ਸਿੱਟੀਏ ਤੇ ਇਹ ਮੌਜਾ ਕਰਨਗੇ ਵਿਰੋਧੀ ਧਿਰ ਪਤਾ ਨਹੀਂ ਕੀ ਕਰ ਰਹੀ ਹੈ ਅੱਜ ਵਿਰੋਧੀ ਧਿਰ ਨੂੰ ਵੀ ਲੱਖੇ ਦਾ ਸਾਥ ਦੇਣਾ ਚਾਹੀਦਾ ਵਿਰੋਧੀ ਧਿਰ ਦੇ ਨਾਲ ਸਰਕਾਰ ਚੱਲਦੀ ਹੁੰਦੀ ਹੈ ਜੇ ਵਿਰੋਧੀ ਤੱਕੜੇ ਹੋਣਗੇ ਤਾਂ ਸਰਕਾਰ ਵਾਲੇ ਅੱਗੇ ਝੁਗਣਗੇ ਜੇ ਵਿਰੋਧੀਆਂ ਨਾਲ ਮਿਲ ਕੇ ਰਾਜੇ ਬੜਿੰਗ ਕਰਕੇ ਤਾਂ ਨਾਲ ਮਿਲੇ ਬੈਠੇ ਆ ਇੱਕ ਦੋ ਆ ਖਹਿਰੇ ਵਰਗੇ ਪ੍ਰਗਟ ਸਿੰਘ ਵਰਗੇ ਜਿਹੜੇ ਬੋਲਦੇ ਆ ਬਾਕੀਆਂ ਦੀ ਬੋਲਤੀ ਬੰਦ ਐ ਬਾਕੀ ਨੇ ਇਹ ਫੈਲਾ ਖੋਲ ਲੰਦਾ ਤੇ ਬੋਲਤੀ ਇਹਨਾਂ ਦੀ ਬੰਦ ਹੋ ਜਾਂਦੀ ਐ ਕਿਉਂਕਿ ਕਬਲੇ ਕੀਤੇ ਹੋਇਆ ਵਿਰੋਧੀ ਧਿਰ ਦਾ ਜਿਹੜਾ ਨੇਤਾ ਮੈਨੂੰ ਕਹਿਣਾ ਚਾਹਣਾ ਬਾਜਬਾ ਸਾਹਿਬ ਬੋਲੋ ਵਿਰੋਧੀ ਧਿਰ ਦਾ ਨੇਤਾ ਸਭ ਕੁਝ ਕਰ ਸਕਦਾ ਐ ਪਰ ਬੋਲਣਾ ਕਿੱਥੇ ਐ ਨਾਲ ਰੱਖ ਕੇ ਇੱਕ ਘੁਲ ਮਿਲੇ ਹੋਏ ਨੇ ਸਾਰੇ ਇੱਕੇ ਰਾ ਇਹਨਾਂ ਦੀ ਵਾਰੀ ਕੇਰਾਂ ਇਹਨਾਂ ਦੀ ਬੱਸ ਅਸੀਂ ਚੱਲੂ ਗਿਆ ਪੰਜਾਬ ਰੱਬ ਦਾ ਰੱਬ ਰੱਖੇ ਪੰਜਾਬ ਦਾ ਬਾਈ ਚੰਗੇ ਬੰਦਿਆਂ ਨਾਲ ਪੰਜਾਬੀਆਂ ਨੇ ਖੜਨਾ ਨਹੀਂ ਹੁੰਦਾ ਇਹਨਾਂ ਨੇ ਜਿਤਾਉਣੇ ਉਹ ਹੁੰਦੇ ਆ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਨੇ ਜਿਨ੍ਹਾਂ ਨੇ ਐਨਐਸਐਲ ਆਈ ਹੈ ਜਿਨ੍ਹਾਂ ਨੇ ਇਹਨਾਂ ਦੇ ਕਾਲ ਤੱਕ ਸੱਟਾ ਹੈ ਹੈ ਜਿਨ੍ਹਾਂ ਨੇ ਦਿੱਲੀ 'ਚ 30000 ਬੰਦਾ ਇੱਕ ਝਟਚੇ ਮਾਰਤਾ ਹੋਵੇ ਜਿਨ੍ਹਾਂ ਦੇ ਲਾਸਾਂ ਵੀ ਨਾਲ ਲੱਭੀਆਂ ਹੁਣ ਇਹ ਇਹ ਲੋਕ ਇਹਨਾਂ ਨੇ ਜਿਤਾਉਣੇ ਹੁੰਦੇ ਆ ਪੰਜਾਬੀਆਂ ਨੇ ਪੰਜਾਬੀਓ ਮੇਣਾ ਇਹ ਤੁਹਾਡੇ ਸਰਮੇਣਾ ਓਏ ਕਨੂਰ ਸਾਹਿਬ ਵਾਲੇ ਚੰਗੇ ਰਹੇ ਯਾਰ ਫਰੀਦਕੋਟ ਵਾਲੇ ਚੰਗੇ ਰਹੇ ਜਿਹੜੇ ਆਪਣੇ ਕੌਮ ਦੇ ਮਾਗਰ ਤਾਂ ਖੜਕੇ ਯਾਰ ਕੌਮ ਦੇ ਬੰਦੇ ਹੁੰਦਾ ਜਿਤਾ ਲਿਆ ਯਾਰ ਪਰ ਅੱਜ ਖੜਜੋ ਬਾਈ ਜੇ ਤੁਸੀਂ ਖੜੋਗੇ ਨਾਲ ਖੜੋਗੇ ਲੱਖੇ ਤੇ ਤਾਂ ਲੱਖਾ ਬਚ ਰੋ ਤੁਹਾਨੂੰ ਮੈਂ ਇਹ ਗੱਲ ਦੱਸ ਤੀ ਨਹੀਂ ਲੱਖੇ ਤੇ ਇਹੋ ਜਿਹਾ ਕੇਸ ਮੜਨਗੇ ਕਿ ਉਹਨੂੰ ਲੰਬੇ ਸਮੇਂ ਤੱਕ ਜੇਲ੍ਹ ਚ ਰੱਖਣਗੇ ਜਿਵੇਂ ਭਾਈ ਸਾਹਿਬ ਨੂੰ ਰੱਖਿਆ ਹੋਇਆ ਬਚਾ ਲਓ ਜੇ ਪੰਜਾਬ ਨੂੰ ਬਚਾ ਹੁੰਦਾ ਤੇ ਪੰਜਾਬ ਨੂੰ ਬਚਾਉਣ ਨਾਲ ਖੜਜੋ ਇਹ ਖਾਰਾ ਹੁੰਦਾ ਨਹੀਂ ਪੰਜਾਬੀਓ ਤੁਹਾਡੀ ਮਰਜ਼ੀ ਆ ਬਾਈ ਨਹੀਂ ਪੰਜਾਬ ਫਿਰ ਚੱਕੀ ਚ ਪਿਸ ਰਿਹਾ ਤੇ ਤੁਹਾਨੂੰ ਅੱਜ ਪਤਾ ਨਹੀਂ ਲੱਗ ਰਿਹਾ ਤੇ ਹੌਲੀ ਹੌਲੀ ਪੰਜਾਬ ਨੇ ਪਿਸ ਜਾਣਾ ਤੇ ਇੱਥੇ ਨਾਮੋਂ ਇਨਸਾਨ ਵੀ ਨਹੀਂ ਰਹਿਣਾ ਇਹ ਗੱਲ ਯਾਦ ਰੱਖਿਓ ਲੜਾਈ ਤੁਹਾਡੇ ਬੱਚਿਆਂ ਦੀ ਆ ਲੜਾਈ ਤੁਹਾਡੀ ਆ ਲੜਾਈ ਤੁਹਾਡੇ ਭੁੱਖ ਦੀ ਆ ਲੜਾਈ ਧਰਤੀ ਦੀ ਆ ਲੜਾਈ ਹੋਰੇ ਕੈਂਸਰ ਦੀ ਆ ਲੜਾਈ ਹੋਰੇ ਕਾਲੇ ਪਾਣ ਪੀਲੀਆਂ ਦੀ ਆ ਲੱਖਾਂ ਲੜ ਰਹੇ ਆ ਅਗਵਾਈ ਕਰ ਰਹੇ ਆ ਆਪਾਂ ਮਗਰ ਤਾਂ ਚੱਲ ਹੀ ਸਕਦੇ ਆ ਜਾ ਜਿਹਨੇ ਅਗਵਾਈ ਕਰਨੀ ਆ ਅੱਗੇ ਲੱਗੋ ਅਸੀਂ ਮਗਰ ਚੱਲ ਪਣਿਆ ਯਾਰ ਪਰ ਇਕੱਠੇ ਤਾਂ ਹੋ ਜੋ ਪੰਜਾਬ ਹਤੈਸੀ ਜਿੰਨੇ ਹੈਗੇ ਆ ਜੇ ਪੰਜਾਬ ਨੂੰ ਬਚਾਉਣ ਵਾਲੇ ਬੋਲਣਗੇ ਤਾਂ ਪੰਜਾਬ ਬਚੂਗਾ ਨਹੀਂ ਇਹਨਾਂ ਬੋਚਣਾ ਨੇ ਖਾ ਜਾਣਾ ਇਹ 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 ਗੱਲ ਤੈ ਹੈ ਇਹ ਤੁਸੀਂ ਦੇਖ ਲਿਓ ਬੇਨਤੀਆਂ ਸੀ ਇਹਨੂੰ ਪ੍ਰਮਾਨ ਕਰਿਓ ਤੇ ਸ਼ੇਅਰ ਕਰ ਦਿਓ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹ